ਸਰਕਾਰ ਵੱਲੋਂ ਜਿਹੜੀ ਰਿਸ਼ਵਤ ਨਸ਼ਾ ਬੰਦਰਾ ਮਹਾਂ ਮਹਿੰਚੜੀ ਹੈ ਇਹਦੇ ਤਹਿਤ ਸਾਡੇ ਸਪੈਸ਼ਲ ਜੀ ਸਾਹਿਬ ਤੇ ਸਾਡੇ ਜੀ ਸ਼੍ਰੀਪੁਰ ਸਿੰਘ ਉਹਨਾਂ ਦੇ ਨਿਸ਼ਾਨ ਦੇ ਸ਼ਾਹੀ ਟੀਮਾਂ ਕੰਮ ਕਰ ਰਹੀਆਂ ਨੇ ਐਕਸ਼ਨ ਉਪਰੰਤ ਹੋਇਆ ਤੇ ਅਨੌਦ ਦੀ ਸ਼ਾਮ ਨੂੰ ਸਾਡੀ ਪਾਰਟੀ ਸੀਗੀ ਉਹ ਸ਼ਹਿਰ ਦੇ ਵਿੱਚ ਦੋਜੀਤ ਦੇ ਜੀ ਉਦੋਂ ਸਾਡੀ ਇਨਫੋਰਮੇਸ਼ਨ ਮਿਲਿਆ ਕਿ ਜੋ ਨੰਬਰ 7 ਦੇ ਉੱਤੇ ਇੱਕ ਸ਼ਿਫਟ ਕਾਰ ਨੀਰ ਨੰਬਰ ਉਹਨਾਂ ਕੋਲ ਖੜੀ ਹੁੰਦਾ। ਉਹ ਜਿਹੜੇ ਦੋ ਨੌਜਵਾਨਾਂ ਜਿਹੜੇ ਹੈਰੋਇਨ ਦਾ ਧੰਦਾ ਕਰਦੇ ਆ ਤੇ ਉਹ ਕਿਸੇ ਨੂੰ ਮੋਦਰਾ ਦਾ ਅਸਾਈਨਮੈਂਟ ਦੇ ਦਿਖਾ ਰਿਹਾ। ਇਮੀਡੀਏਟਲੀ ਸਾਡੀ ਜਿਹੜੀ ਪਾਰਟੀ ਨੇ ਜਦੋਂ ਉੱਥੇ ਪਹੁੰਚ ਕੇ ਉਹਨਾਂ ਨੂੰ ਰਾਉਂਡ ਅਪ ਕੀਤਾ ਤਾਂ ਉਹਨਾਂ ਦੇ ਵਿੱਚ ਦੋ ਸਾਨੂੰ ਲੜਕੇ ਮਿਲੇ ਇੱਕ ਦਾ ਨਾਮ ਸੰਦੀਪ ਸਿੰਘ ਹੋਰ ਸਨੋ ਕਰਨੈਲ ਸਿੰਘ ਇਹ ਪਿੰਡ ਮਛੀਵੜਾ ਰਹਿਣ ਵਾਲਾ ਤੇ ਦੂਸਰਾ ਜਿਹੜਾ ਹੈਗਾ ਉਹ ਰਖਵਿੰਦਰ ਸਿੰਘ ਏਲੀਅਸ ਨਿੱਕਾ ਸਨੋ ਸੁਨੀਲ ਸਿੰਘ ਇਹ ਪੀਰ ਮੁਹੰਮਦ ਦਾ ਰਹਿਣ ਵਾਲਾ ਮਖੂ थाना ਮਖੂ ਇਹਦੀ ਉਮਰ ਕੋਈ ਹੈਗੀ 18 ਸਾਲ 14 ਮਹੀਨੇ 14 ਦਿਨਾਂ ਦੀ ਬਣਦੀ ਹੈ ਜੇ ਅੱਗੇ ਇਹਦੇ ਇਹ ਦੋਵੇਂ ਤੇ ਇਹਨਾਂ ਦੇ ਉੱਪਰ ਪਹਿਲਾਂ ਕੋਈ ਮਕਦਮਾ ਦਰਜ ਨਹੀਂ ਹੈਗਾ ਮਤਲਬ ਪਹਿਲੀ ਵਾਰੀ ਜੇ ਲਾਛ ਦੇ ਵਿੱਚ ਆ ਕੇ ਯੰਗਸਟਰ ਨੇ ਤੇ ਇਹ ਇਹਨਾਂ ਨੇ ਕੰਮ ਕੀਤਾ ਇਹਨਾਂ ਕੋਲ ਕੰਪਨੀ ਜਿਹੜੀ ਹੋਈ ਹੈ 1.5 ਕਿਲੋ 500 ਗ੍ਰਾਮ ਜਿਹੜੀ ਜਿਹੜੀ ਕੰਪਨੀ ਜਿਹੜੀ ਨਾ ਦੇ ਸਕ ਸਰ ਇਹਨੂੰ ਲੈ ਕੇ ਆ ਗਏ ਕਿੱਥੇ ਇਹ ਬੀਚਦੇ ਸੀ ਕਿੱਥੋਂ ਇਹ ਮੰਗਵਾਉਂਦੇ ਸੀ ਕਿੱਦਾਂ ਇਹ ਸੰਪਰਕ ਕਰਦੇ ਸੀ ਜੀ ਜੀ ਹਾਂ ਇਹ ਜਿਹੜਾ ਪਿੱਛੇ ਜਿਹੜੀ ਹੈਰਨ ਆ ਰਹੀ ਆ ਇਹ ਪਾਕਿਸਤਾਨ ਤੋਂ ਆ ਰਹੀ ਆ ਵਰਚੁਅਲ ਉਪਰ ਆ ਦੇ ਉੱਤੇ ਇਹਨਾਂ ਦਾ ਕੰਟੈਕਟ ਹੁੰਦਾ ਸੀ ਕਿ ਉੱਧਰੋਂ ਉੱਧਰੋਂ ਜਿਹੜਾ ਹੈਰਨ ਮੰਗਾਰੇ ਸੀ ਕਿ ਤੇ ਗਾਂ ਇਹ ਵੱਛਲ ਨੰਬਰ ਤੇ ਗਾਂ ਜਿਹੜੀਆਂ ਸਾਈਨ ਮਾਰ ਦੇਣੀਆਂ ਉਹਨਾਂ ਨੂੰ ਜਿਹੜੇ ਦੇਣੇ ਸੀ ਤੇ ਅਸੀਂ ਰਮਪ ਅਪ ਕਰਦੇ ਆ ਇਹਨਾਂ ਨੂੰ ਅਸੀਂ ਹੋਰ ਰਿਮਾਰਡ ਤੇ ਲਿਆ ਆਂਦੇ ਆ ਉਹਦੇ ਵਿੱਚ ਟੈਕਨੀਕਲੀ ਇਹਨਾਂ ਨੂੰ ਦੇਖ ਰਹੇ ਆ ਕਿ ਹੋਰ ਕਿਹੜੇ ਕਿਹੜੇ ਸੰਪਰਾਦ ਨਾਲ ਕਿਹੜੇ ਕਿਹੜੇ ਬੰਦੇ ਸਰੀ ਜਿਹੜੀ ਹੀਰੋਇਨ ਸੀ ਇਹ ਕਿੱਦਾਂ ਆਈ ਹੋਗੀ ਸੀ ਔਰ ਇਹਨਾਂ ਨੇ ਕਿੱਥੋਂ ਲਿੱਤੀ ਜੀ ਇਹ ਵੱਛਲ ਨੰਬਰ ਜਿਹੜੇ ਹੁੰਦੇ ਆ ਉਹਨਾਂ ਤੋਂ ਹੀ ਗਾਂ ਮਤਲਬ ਇਹਨਾਂ ਨੂੰ ਮਿਲਦੀ ਏ ਤੇ ਗਾਂ ਫਿਰ ਉਸੇ ਟਾਈਪ ਨਾਲ ਗਾਂ ਵੱਛਲ ਨੰਬਰ ਤੇ ਇਹ ਕਨਸਾਈਨਮੈਂਟ ਦੇ ਦੇ ਸਰ ਇਹ ਕਿੰਨੇ ਸਾਲ ਇਹਨਾਂ ਦੀ ਉਮਰ ਹੈਗੀ ਹੈ ਉਮਰ ਇੱਕ ਤਾਂ 24 ਸਾਲ ਦਾ ਜੀ ਸੰਦੀਪ ਸਿੰਘ ਸਿੱਕੂ ਜਿਹੜਾ ਜਿਹੜਾ ਲਖਵਿੰਦਰ ਆ ਉਹਦੀ ਉਮਰ 18 ਸਾਲ 14 ਦਿਨ ਸਰ ਇਹ ਜਿੱਦਾਂ ਤੁਸੀਂ ਦੱਸਿਆ ਕਿ ਇਹਨਾਂ ਉੱਤੇ ਪਹਿਲੇ ਕੋਈ ਮਾਮਲਾ ਦਰਜ ਨਹੀਂ ਹੈਗਾ ਔਰ ਇਹ ਪਹਿਲੀ ਵਾਰੀ ਇਹ ਜਿਹੜਾ ਇਹਦੇ ਨਾਲ ਇਹ ਕਿੱਦਾਂ ਸਰ ਇਹਨਾਂ ਦਾ ਜਿਹੜਾ ਟੱਚ ਹੋਇਆ ਕਿਉਂਕਿ ਪਹਿਲਾਂ ਵੀ ਤੁਸੀਂ ਮਾਛੀਵਾੜ ਤੋਂ ਨੌਜਵਾਨ ਫੜੇ ਹੈਗੇ ਆ ਤਾਂ ਇਹਨਾਂ ਦਾ ਇਹ ਸਾਰਾ ਗਰੁੱਪ ਬਣ ਰਿਹਾ ਹੈਗਾ ਜੇ ਜਿਹਨੂੰ ਜਿਹੜੇ ਨਾ ਯੰਗਸਟਰ ਜਿਹੜੇ ਆ ਪੈਸੇ ਦੀ ਲਾਲਚ ਚਾਕੇ ਹਨਾ ਆਪਣੀਆਂ ਜ਼ਰੂਰਤਾਂ ਨੂੰ ਮਤਲਬ ਪੂਰਾ ਕਰਨ ਦੇ ਹੱਦ ਤੇ ਉਹ ਜਿਹੜਾ ਸਾਡੇ ਸਾਹਮਣੇ ਯੰਗਸਟਰੀ ਆ ਰਹੀ ਆ ਕੀ ਆ ਰਹੀ ਆ ਇਹ ਇੰਨਾ ਹੀ ਟੱਚ ਚ ਇੱਕ ਦੂਜੇ ਦੇ ਟੱਚ ਚ ਆ ਜਾਂਦੇ ਉਸ ਤੋਂ ਬਾਅਦ ਫਿਰ ਇਹ ਜਿਹੜਾ ਕੰਮ ਕਰਦੇ ਆ ਬੱਚੇ ਨੰਬਰਾਂ ਦੇ ਤਾਂ ਹੁਣ ਅੱਗੇ ਸਰ ਕੀ ਕੀ ਕੀਤੀ ਜਾ ਰਹੀ ਕਰ ਰਹੀ ਹੈ ਜੀ ਅੱਗੇ ਜੀ ਇਹਨਾਂ ਦਾ ਸੀ ਰਿਮਾਂਡ ਲਿਆ ਹੋਇਆ ਤੇ ਇਹਨਾਂ ਨੂੰ ਫਦਰ ਇਨਵੈਸਟੀਗੇਟਿਵ ਜਨਰਲ ਪੁੱਛ ਕੇ ਚੱਲ ਗਿਆ ਸੁਭਾਅ ਹੁਣਾਂ ਪੂਰੀ ਹੈ ਕਿ ਇਹਦੇ ਵਿੱਚ ਹੋਰ ਵੀ ਅਰੈਸਟ ਹੋ ਸਕਦਾ ਜਿਹੜਾ ਸਰ ਇਹ ਮਾਛੀਵੜੇ ਆ ਇਹ ਸਰਹੱਦ ਦੇ ਨਾਲ ਹੀ ਲੱਗਦੇ ਹੀ ਹੈਗੇ ਸਰਹੱਦ ਨਾਲ ਬਿਲਕੁਲ ਨਾਲ ਜੀ ਇਹ ਆਪਣਾ ਇੱਥੋਂ ਜਸਟ ਬਾਰੇ ਕਿਤੋਂ ਤੇ 3 ਕਿਲੋਮੀਟਰ ਆ ਬੋਲ ਸਾਈਡ ਤੋਂ ਤੇ ਆ ਪਹਿਲਾਂ ਵੀ ਆਪਾਂ ਬੈਂਡ ਨੰਬਰ ਜਿਹੜਾ ਡਰੋਨ ਤੇ ਉਹ ਜਿਹੜਾ ਫੜਿਆ ਸੀ ਉਹਦੇ ਵਿੱਚ ਇੱਕ ਮਾਛੀਵੜੇ ਸੀ ਇਹ ਕੋਸ਼ਿਸ਼ ਕਰ ਰਹੇ ਜੀ ਵੀ ਇਹ ਦੇਖ ਰਹੇ ਕਿ ਟੈਕਨੀਕਲੀ ਲਿੰਕ ਕਿੰਨਾ ਤਾਂ ਹੋਰ ਉਸ ਵੀ ਗਰੁੱਪ ਨਾਲ ਜੁੜ ਰਿਹਾ ਹੁਣ ਕਹਿੰਦੇ ਨੇ ਕਿ ਜਾਇ ਇਹ ਕਨਸਾਈਨਮੈਂਟ ਹੋਰ ਬਸੋਂ ਆਦੀ ਹੈ ਉਹ ਲੋਕੇਸ਼ਨ ਤੋਂ ਆਦੀ ਉਹ ਸਾਰਾ ਆਰਟ ਆਫ ਇਨਵੈਸਟੀਗੇਸ਼ਨ ਆ ਉਹ ਜਿਵੇਂ ਜਿਵੇਂ ਸਾਡਾ ਟੈਕਨੀਕਲੀ ਅਸੀਂ ਇਹਨੂੰ ਲਵਾਗੇ ਉਦੋਂ ਪਤਾ ਬਾਅਦ ਤਨੂੰ ਸਾਰੀ ਗੱਲ ਸਭ